ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਦੀਪ ਬੁਟੀਕ ਅਵਿਆਣਾ ਚੈਨਲ। ਇਹ ਬੁਟੀਕ ਹੈਗਾ ਪੱਤਨ ਰੋਡ, ਆਸਥਾ ਹਸਪੀਟਲ ਦੇ ਸਾਹਮਣੇ ਮਾਰਕੀਟ ਹੈ, ਉਹਦੇ ਵਿੱਚ ਗਰੋਸਰੀ ਸ਼ਾਪ ਹੈ, ਉਹਦੇ ਸਾਹਮਣੇ ਹੀ ਹੈ, ਠੀਕ ਹੈ। ਬਾਕੀ ਅੱਜ ਤੁਸੀਂ ਇਹ ਦੇਖ ਲਓ ਸਾਡੀ ਨਿਊ ਕਲੈਕਸ਼ਨ, ਫਟਾਫਟ ਪਸੰਦ ਕਰੋ ਤੇ ਆਰਡਰ ਕਰੋ ਤੇ ਤੁਹਾਨੂੰ ਸੀ ਸੀ ਕੇ ਪਵਾ ਦਈਏ ਗਰਮੀਆਂ ਵਾਲੇ ਸੂਟ। ਲੁੱਕ ਵਾਈਜ਼ ਦੇਖ ਲਓ ਕਿੰਨਾ ਸੋਹਣਾ ਹੈ, ਪੂਰਾ ਪਾਰਟੀ ਵੇਅਰ ਹੈ। ਇਹਦੇ ਤੇ ਐਮਬ੍ਰੋਇਡਰੀ ਪੈਚ ਪੈਚ ਵਰਕ ਹੈ, ਠੀਕ ਹੈ, ਪੈਚ ਵਰਕ ਹੈ, ਵਿੱਚ ਵੀ ਬਾਰੇ ਉਹ ਹੈ, ਪੂਰਾ ਸਟਾਈਲਿਸ਼ ਸੂਟ ਹੈ, ਗਲੇ ਤੇ ਵੀ ਵਰਕ ਹੈ। ਬਾਕੀ ਕਲਰ ਵੀ ਬਹੁਤ ਸੋਹਣਾ ਹੈ, ਮੈਚਿੰਗ ਸੂਟ ਹੈ, ਕਲਰ ਕੰਟਰਾਸਟ ਬਹੁਤ ਸੋਹਣਾ ਇਹਨਾਂ ਦਾ।
ਮੈਚਿੰਗ।
ਇਹਦੇ ਵਿੱਚ ਸਾਡੇ ਕੋਲ ਚਾਰ ਕਲਰ ਹੈ। ਇਹ ਫਸਟ ਕਲਰ ਹੋ ਗਿਆ, ਇਹ ਦੇਖ ਲਓ, ਬਹੁਤ ਵਧੀਆ ਹੈ, ਫਾਈਨ ਕੱਪੜਾ ਹੈ ਬਿਲਕੁਲ। ਨੈਕਸਟ ਇਹ ਵਾਲਾ ਕੱਪੜਾ, ਇਹ ਰੰਗ ਦੇਖ ਲਓ। ਹੁਣ ਨਹੀਂ ਰੰਗਾਂ ਦਾ ਰੰਗ ਬਹੁਤ ਸੋਬਰ ਜਿਹੇ ਰੰਗ ਹੈ, ਯਾਨੀ ਕਿ ਹਰ ਏਜ ਦੇ ਪਾ ਸਕਦਾ ਇਹਨੂੰ, ਠੀਕ ਹੈ, ਹਰ ਏਜ ਦੀ ਲੇਡੀਜ਼ ਪਾ ਸਕਦੀ ਹੈ, ਗਰਲਿਸ਼ ਵੀ ਹੈ, ਲੇਡੀਜ਼ ਲੁੱਕ ਵੀ ਦੇ ਰਿਹਾ, ਸਭ ਕੁਝ ਹੈ। ਆ ਦੇਖ ਲਓ ਕਿੰਨੇ ਸੋਹਣੇ ਸੂਟ ਹੈ। ਹੁਣ ਫਿਰ ਤੁਸੀਂ ਸਾਡੇ ਬਹੁਤ ਜ਼ਿਆਦਾ ਭੈਣਾਂ ਦਾ ਇਹੀ ਕੁਐਸਚਨ ਹੁੰਦਾ ਕਿ ਤੁਸੀਂ ਰੇਟ ਨਹੀਂ ਦੱਸਦੇ। ਇਹਦਾ ਰੇਟ ਹੈਗਾ ਇੱਕੀ ਸੌ, ਠੀਕ ਹੈ, ਔਰ ਇੱਕ ਪ੍ਰਾਈਸ ਸਾਡਾ ਬਿਲਕੁਲ ਉਹ ਨਹੀਂ ਹੈਗਾ, ਫਿਕਸ ਪ੍ਰਾਈਸ ਹੈ ਇੱਕੀ ਸੌ ਰੁਪਇਆ। ਜਿਹਨੂੰ ਪਸੰਦ ਹੋਏ ਆਪਣਾ ਆਰਡਰ ਕਰ ਸਕਦੇ ਆ। ਇਹਦੇ ਚ ਰੰਗ ਹੈ ਤਿੰਨ, ਹਾਂ ਸੋਰੀ ਤਿੰਨ ਕਲਰ ਹੈ ਇਹਦੇ ਵਿੱਚ ਅਵੇਲੇਬਲ।
ਚਾਰ ਚਾਰ ਕਲਰ।
ਨਹੀਂ ਚਾਰ ਹੈ, ਹਾਂ ਹਾਂ ਇੱਕ ਹੋਰ ਵੀ ਹੈ, ਇੱਕ ਗ੍ਰੇ ਕਲਰ ਹੈ ਇਹਦੇ ਵਿੱਚ, ਖੋਲਿਆ ਨਹੀਂ ਹੈਗਾ ਇੱਥੇ, ਦੇਖ ਲਓ।
ਹਾਂ, ਇੱਕ ਗ੍ਰੇ ਕਲਰ ਹੈ।
ਦੁਪੱਟਾ ਦਿਖਾ ਦੇਣਾ ਉਲਟਾ ਕਰਕੇ, ਉਹਦੇ ਤੇ ਕਲਰ ਪਤਾ ਲੱਗ ਜਾਣਾ। ਹਾਂਜੀ, ਇੱਕ ਆਹ ਕਲਰ ਹੈ, ਠੀਕ ਹੈ। ਹੁਣ ਦੁਪੱਟੇ ਦੇਖ ਲਓ, ਦੁਪੱਟਿਆਂ ਦੇ ਨਾਲ ਪਿਓਰ ਦੇ ਬਿਲਕੁਲ ਕਿੰਗਰੀ, ਪੂਰੀ ਲੈਸ ਲੈਸ ਲੱਗੇ ਹੋਏ ਆ ਇਹਨਾਂ ਤੇ, ਖੁੱਲੇ ਬਿਲਕੁਲ ਖੁੱਲੇ ਸਰਦਾਰੀ ਦੁਪੱਟੇ ਆ, ਸਰਦਾਰੀ ਸੂਟ ਹੈ ਬਿਲਕੁਲ।
ਫੋਨ 'ਚ ਦੇਖ,
ਹਾਂਜੀ, ਲੈਂਥ ਵਾਈਜ਼ ਪੂਰਾ ਢਾਈ ਮੀਟਰ ਕੱਟ ਹੈ ਇਹਨਾਂ ਦੀ, ਪੂਰਾ ਫਿਨਿਸ਼ਿੰਗ ਪੂਰੀ ਦਿੱਤੀ ਵੀ ਦੁਪੱਟੇ ਨੂੰ। ਹਾਂਜੀ, ਨੈਕਸਟ ਵੀ
ਫੋਨ ਤੇ ਦੇਖਣਾ ਵੀਡੀਓ ਸਹੀ ਆਉਂਦੀ ਕਿ ਨਹੀਂ ਆਉਂਦੀ, ਫੋਨ 'ਚ ਦੇਖਣਾ।
ਦੇਖੀ, ਠੀਕ ਆਂਦੀ, ਸੋਹਣੀ ਆਂਦੀ,
ਸੋਹਣੀ ਨਹੀਂ ਆਉਂਦੀ, ਉੱਦਾਂ ਪੂਰਾ ਸੂਟ ਦੇਖਦਾ ਹੈ।
ਸੂਟ ਆਂਦਾ ਏ, ਠੀਕ ਹੈ।
ਠੀਕ ਹੈ, ਫੋਨ 'ਚ ਦੇਖ।
ਇਹ ਨੈਕਸਟ ਆਈਟਮ ਹੈ, ਇਹਦੇ ਤੇ ਵੀ ਵਰਕ ਹੈ।
ਔਰਗੈਂਜ਼ਾ।
ਹਾਂਜੀ, ਮੂੰਗੀਆ ਸ਼ੇਡ ਹੈ ਇਹ। ਨੈਕ ਤੇ ਪੋਟਲੀ ਬਟਨ ਹੈ। ਹਾਂਜੀ, ਆ ਦੇਖ ਲਓ, ਤੇ ਘੇਰੇ ਤੇ ਵਰਕ ਹੈ। ਇਹ ਮਤਲਬ ਕੰਟਰਾਸਟ ਹੀ ਹੈ ਸੂਟ, ਮੈਚਿੰਗ ਸੂਟ ਹੈ।
ਦੁਪੱਟਾ ਖੋਲ ਕੇ ਦਿਖਾ।
ਹਾਂਜੀ, ਮੈਚਿੰਗ ਸੂਟ ਹੈ ਇਹ। ਵਾਲੇ ਦੇ ਦੁਪੱਟਾ ਬਹੁਤ ਸੋਹਣਾ ਇਹਨਾਂ ਦਾ। ਇੱਕ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਦੱਸ ਦਿੰਦੇ। ਇਹ ਥੋੜਾ ਡਿਜ਼ਾਈਨਰ ਹੈ ਦੁਪੱਟਾ ਇਹਦਾ। ਪਹਿਲੇ ਵਾਲੇ ਪਲੇਨ ਸੀ ਤੇ ਥੋੜੇ ਡਿਜ਼ਾਈਨਰ ਹੈ। ਹਾਂਜੀ, ਪੂਰੀ ਫਿਨਿਸ਼ਿੰਗ ਆ, ਲੇਸ ਨਾਲ ਫਿਨਿਸ਼ਿੰਗ ਦਿੱਤੀ ਵੀ।
ਕੋਟਨ ਲੈਸ।
ਹਾਂਜੀ, ਕੋਟਨ ਲੈਸ ਹੈ ਇਹਦੇ ਵਿੱਚ, ਸ਼ਿਫੋਨ ਦਾ ਦੁਪੱਟਾ ਹੈ। ਹਾਂਜੀ, ਠੀਕ ਹੈ ਜੀ। ਇਹਦੇ ਵਿੱਚ ਵੀ
ਕਲਰ
ਚਾਰ ਕਲਰ ਹੈ ਇਹਦੇ ਵਿੱਚ ਵੀ, ਤਾਂ ਅਸੀਂ ਦਿਖਾ ਦਿੰਦੇ ਹਾਂ। ਹਾਂਜੀ, ਇਹ ਹੈਗਾ ਪਰਪਲ ਜਿਹਾ ਸ਼ੇਡ ਹੈ, ਡਾਰਕ।
ਪੋਟਲੀ ਬਟਨ ਨੈਕ ਹੈ ਇਹਨਾਂ ਦਾ।
ਹਾਂਜੀ, ਨੈਕ ਇਹਨਾਂ ਦੇ ਪੋਟਲੀ ਬਟਨ ਨੇ। ਹਾਂ, ਮਸਟਰਡ ਮਸਟਰਡ ਹੈ। ਕਲਰ ਬਹੁਤ ਸੋਹਣੇ ਹੈ, ਪ੍ਰਿੰਟ ਵੀ ਬਹੁਤ ਸੋਹਣਾ ਇਹਨਾਂ ਦਾ। ਦੁਪੱਟੇ ਦਾ ਵੀ ਅਸੀਂ ਤੁਹਾਨੂੰ ਖੋਲ ਕੇ ਦੱਸ ਦਿੱਤੇ। ਠੀਕ ਹੈ, ਕਲਰ ਸਾਰੇ ਬਹੁਤ ਸੋਹਣੇ ਆ। ਬੋਟਲ ਗ੍ਰੀਨ ਜਿਹਾ, ਇਹ ਵੀ ਬਹੁਤ ਵਧੀਆ ਕਲਰ ਹੈ। ਹਾਂਜੀ, ਚਾਰੋਂ ਕਲਰ ਬਹੁਤ ਸੋਹਣੇ ਆ, ਇਹ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਹੁਣ ਪ੍ਰਾਈਸ ਤੁਸੀਂ ਫੇਰ ਪੁੱਛੋਗੇ ਤਾਂ ਇਹਨਾਂ ਦਾ ਪ੍ਰਾਈਸ ਹੈਗਾ ਦੋ ਹਜ਼ਾਰ। ਠੀਕ ਹੈ, ਹੁਣ ਇੱਕ ਨੈਕਸਟ, ਬਾਕੀ ਹੁਣ ਇਹਨਾਂ ਤੇ ਵਰਕ ਹੈ, ਇੱਕ ਬਿਨਾਂ ਵਰਕ ਵਾਲੇ ਸੂਟ ਹੈ, ਉਹਨਾਂ ਦੇ ਨਾਲ ਦੁਪੱਟੇ ਵੀ ਨਹੀਂ ਹੈਗੇ। ਠੀਕ ਹੈ, ਉਹਨਾਂ ਦਾ ਵੀ ਪ੍ਰਾਈਸ ਤੁਹਾਨੂੰ ਨਾਲ ਨਾਲ ਮੈਂਸ਼ਨ ਕਰ ਦਿੰਦੇ ਹਾਂ। ਔਰ ਸਾਡਾ ਫਿਕਸ ਪ੍ਰਾਈਸ ਹੈ, ਕੋਈ ਘੱਟ ਵੱਧ ਕਰਨੇ ਦੀ ਕੋਸ਼ਿਸ਼ ਨਾ ਕਰਿਓ। ਠੀਕ ਹੈ ਜੀ।
ਇੱਕ ਕਲਰ ਕੱਢੇ ਇਹਨਾਂ ਚੋਂ।
ਤੂੰ ਖੋਲ ਦੇ, ਕੋਈ ਗੱਲ ਨਹੀਂ।
ਵਧੀਆ ਜਾਂਦੇ।
ਹੋਰ ਕਿਆ। ਇਹਦੇ ਵਿੱਚ ਵੀ ਸਾਡੇ ਕੋਲ ਚਾਰ ਕਲਰ ਹੈ। ਸੂਟ ਦਾ ਪ੍ਰਿੰਟ ਖੋਲ ਕੇ ਦਿਖਾ ਦਿੰਦੇ, ਬਾਕੀ ਕਲਰ ਤੁਹਾਨੂੰ ਦੱਸ। ਇਹ ਨੇਵੀ ਬਲੂ ਹੈ ਇਹਦਾ ਕਲਰ ਤੇ ਪ੍ਰਿੰਟ ਬਹੁਤ ਸੋਹਣਾ ਹੈ, ਮੈਚਿੰਗ ਸੂਟ ਹੈ। ਕੱਪੜਾ ਵੀ ਤਾਂ ਫਾਈਨ ਹੀ ਹੈ ਇਹਨਾਂ ਦਾ, ਕੱਪੜਾ ਬਹੁਤ ਵਧੀਆ ਇਹਨਾਂ ਦਾ। ਕਲਰ ਵਗੈਰਾ ਬਿਲਕੁਲ ਫੇਡ ਨਹੀਂ ਹੁੰਦੇ।
ਟਾਈਮ ਸਾਡੇ ਕੋਲ ਬਹੁਤ ਥੋੜਾ ਹੈ, ਅਸੀਂ ਇੰਨਾ
ਫੋਨ 'ਚ ਦੇਖਣਾ ਤਾਂ ਵੀਡੀਓ ਆਉਂਦੀ ਕਿ ਨਹੀਂ ਆਉਂਦੀ।
ਆਹ ਦੇਖ ਲਓ, ਇਹਦਾ ਕਲਰ ਕੰਟਰਾਸਟ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਮੈਚਿੰਗ ਸੂਟ ਹੈ ਇਹ। ਤੇ ਕਲਰ ਇਹਨਾਂ ਵਿੱਚ ਰਸਟ ਕਲਰ ਹੈ ਇੱਕ, ਹਾਂਜੀ, ਇਹ ਰਸਟ ਕਲਰ ਹੈ, ਇੱਕ ਵਾਲਾ ਹੈਗਾ ਮਸਟਰਡ।